बाबा फरीद ਇਸ ਤਰ੍ਹਾਂ ਦੇ ਸੂਫੀ ਫਕੀਰਾਂ ਦੇ ਚੋਂ ਇੱਕ ਫਰਾਗ ਦਿਲ, ਰੋਸ਼ਨ ਦਿਮਾਗ ਔਰ ਅਗਾਵਤੋਂ ਵਿਚਾਰਾਂ ਦੇ ਮਾਲਕ ਸਨ। ਆਪ ਦਾ ਜਨਮ ਪਿੰਡ ਖੱਤੋਵਾਲ ਜ਼ਿਲ੍ਹਾ ਮਲਤਾਨ ਵਿੱਚ ਹੋਇਆ। ਆਪ ਦੀ ਮਾਤਾ ਦਾ ਨਾਮ ਮਰੀਮ ਸੀ ਔਰ ਪਿਤਾ ਸ਼ੇਖ ਜਮਾਲ ਸੁਲੇਮਾਨ। ਮਾਪੇ ਤੋਂ ਤੇ ਪੁਰਬਲੇ ਬਣੇ ਸੰਸਕਾਰਾਂ ਦੇ ਮੁਤਾਬਕ ਆਪ ਛੋਟੀ ਉਮਰ ਦੇ ਚ ਹੀ ਅੱਲਾ ਦੇ ਪਿਆਰ ਵਾਲੇ ਸਨ ਔਰ ਅੱਲਾ ਦੇ ਪਿਆਰ ਦੇ ਗੀਤ ਹਰ ਵਕਤ ਗਾਉਂਦੇ ਰਹਿੰਦੇ ਸਨ ਜਿੱਥੇ ਇਸਲਾਮ ਵਿੱਚ ਸੰਗੀਤ ਨੂੰ ਮਮਾਨੀਅਤ ਹੈ ਉੱਥੇ ਸੂਫੀ ਫਕੀਰ ਗਾ ਗਾ ਕੇ ਹੀ اللہ نو رجھان دے رہے اللہ نو پرابط کر دے رہے صوفی کسے حد تک ہے اسلام اور ویدک دھرم یہودی دھرم عیسائیت اس سب کچھ دا ایک مشرن ہی سمجھ لو سویم سرمد صوفی فقیر دے کلام تو پتا چل دا ہے اوکین نے سرمد باکوچہ عشق ਬਦਨਾਮ ਸ਼ੁਦੀ ਸ਼ੇਖ ਸਰਮੱਦ ਦਾ ਐਸਾ ਕਹਿਣਾ ਜਿਸ ਦੀ ਕਬਰ ਜਾਮਾ ਮਸਜਿਦ ਦੇ ਕੋਲ ਬਣੀ ਹੋਈ ਹੈ ਜੋ ਦਿੱਲੀ ਦੀ ਗਲੀਆਂ ਵਿੱਚ ਨਗਨ ਘੁੰਮਦਾ ਸੀ ਔਰ ਅਠੇ ਪੈਰ ਅੱਲਾ ਦੀ ਬੰਦਗੀ ਵਿੱਚ ਮਸਤ ਰਹਿੰਦਾ ਸੀ ਉਸ ਦਾ ਐਸਾ ਕਹਿਣਾ ਕਿ ਸਰਮੱਦ ਬਾਕੂਚ ਹੈ ਇਸ਼ਕ ਬਦਨਾਮ ਸ਼ੁਦੀ ਵੀ ਮੈਂ ਖੁਦਾਈ ਪਿਆਰ ਦੀ ਗਲੀ ਦੇ ਚੋਂ ਲੰਘ ਕੇ ਬਦਨਾਮ ਹੋ ਗਏ ਆਂ ਲੋਕੀ ਲਾਂਛਣ ਨਾਲ ਲੱਗ ਪੈਂਦੇ ਨੇ ਐਸਾ ਦੇਖਿਆ ਗਿਆ ਕਿ ਪਿਆਰ ਦੇ ਚ ਭਿਜਿਆ ਹੋਇਆ ਹਿਰਦਾ ਇਤਨਾ ਮਾਸੂਮ ਹੋ ਜਾਂਦਾ ਹੈ ਇਤਨਾ ਭੋਲਾ ਹੋ ਜਾਂਦਾ ਹੈ ਕਿ ਲੋਕੀ ਉਸਨੂੰ ਪਾਗਲ ਤੱਕ ਵੀ ਕਹਿਣ ਲੱਗ ਪੈਂਦੇ ਨੇ ਦੁਨੀਆਂ ਦੇ ਬੜੇ ਸ੍ਰੇਸ਼ਟ ਸੰਤ ਜਨਾਂ ਨੂੰ ਸੰਸਾਰ ਨੇ ਪਾਗਲ ਆਖਿਆ ਜੈਸੇ ਕਬੀਰ ਕਹਿੰਦੇ ਨੇ ਲੋਕ ਕਹੇ ਕਬੀਰ ਬਉਰਾਣਾ ਕਬੀਰ ਦਾ ਮਰਮ ਰਾਮ ਹੀ ਜਾਣਾ ਬਿਲੋਕੀ ਕਹਿੰਦੇ ਨੇ ਕਬੀਰ ਬਉਰਾ ਹੈ ਪਾਗਲ ਹੈ ਤੇ ਜੇ ਕਬੀਰ ਪਾਗਲ ਹੈ ਤਾਂ ਫਿਰ ਇੱਕ ਗਲ ਤਸلیم ਕਰਨੀ ਪੈਗੀ ਜਗਤ ਵਿੱਚ ਕੋਈ ਵੀ ਸੇਣਾ ਨਹੀਂ ਹੂ ਬਹੁ ਐਸਾ ਹੀ ਸੂਫੀ ਫਕੀਰ ਸਰਮਦ ਕਹਿੰਦੇ ਨੇ ਸ਼ਰਮ ਬਕੂਚੈ ਇਸ਼ਕ ਬਦਨਾਮ ਸੁਦੀ ਅਜ਼ਦੀ ਨੇ ਯਹੂਦ ਸੂਏ ਬਾ ਇਸਲਾਮ ਸੁਦੀ ਵੀ ਹੈਗਾ ਤੇ ਮੈਂ ਯਹੂਦੀ ਲੇਕਿਨ ਸੂਫੀ ਫਕੀਰਾਂ ਦੀ ਸੰਗਤ ਨੇ ਇਸਲਾਮ ਕਬੂਲ ਕਰਨ ਤੇ ਮਜਬੂਰ ਕਰ ਦਿੱਤਾ ਹੈ ਮਾਲੂਮ ਨਾ ਸ਼ੁਦ ਐ ਖੁਦਾਵੰਦ ਅਹਿਮਦ ਬਰਗਸ਼ਤਾ ਬਸੂਏ ਲਛਮਨੋ ਰਾਮ ਸੁਦੀ ਕਹਿੰਦਾ ਇਹਨਾਂ ਦੀ ਮਹਿਫਿਲ ਦੇ ਵਿੱਚ ਗੀਤ ਗਾਉਂਦਿਆਂ ਗਾਉਂਦਿਆਂ ਵੀ ਜਦ ਮੈਨੂੰ ਕੋਈ ਸੂਝ ਨਾ ਮਿਲੇ ਤੇ ਮੈਂ ਉੱਥੇ ਵੀ ਜਾ ਬੈਠਾਂ ਜਿੱਥੇ ਲక్ష్ਮਣ ਤੇ ਰਾਮ ਦੇ ਗੀਤ ਗਾਏ ਜਾਂਦੇ ਨੇ ਇੱਥੋਂ ਸਰਮਦ ਦਾ ਐਸਾ ਕਹਿਣਾ ਸਾਬਤ ਹੋ ਰਿਹਾ ਹੈ ਕਿ ਮੈਂ ਸਾਂਝੇ ਖਿਆਲਾਂ ਦਾ ਮਾਲਕ ਹਾਂ ਹਰ ਥਾਂ ਤੇ ਬੈਠਦਾ ਹਰ ਥਾਂ ਤੇ ਪ੍ਰਭੂ ਦੀ ਰੋਸ਼ਨੀ ਜਿੱਥੋਂ ਵੀ ਮੈਨੂੰ ਮਿਲੇ ਮੈਂ ਪ੍ਰਾਪਤ ਕਰਨ ਨੂੰ ਤਿਆਰ ਹਾਂ ਧਾਰਨ ਕਰਨ ਨੂੰ ਤਿਆਰ ਹਾਂ ਇਹ ਰੋਸ਼ਨੀ ਚਾਹੇ ਦੀਵੇ ਦੀ ਹੈ ਚਾਹੇ ਸੂਰਜ ਦੀ ਹੈ ਚੈਂ ਚੰ드ਰਮਾ ਦੀ ਹੈ ਮੈਂ ਪੁਜਾਰੀ ਰੋਸ਼ਨੀ ਦਾ ਹਾਂ ਮੈਂ ਚਾਹਤ ਰੋਸ਼ਨੀ ਦੀ ਰੱਖਦਾ ਸ਼ੇਖ ਫਰੀਦ ਐਸੇ ਸਾਂਝੇ ਖਿਆਲਾਂ ਦੇ ਵਿਸ਼ਾਲ ਦਿਲ ਦਿਮਾਗ ਦੇ ਮਾਲਕ ਆਪ ਦਾ ਪਿਛੋਕਰ ਤੇ ਗਜ਼ਨੀ ਸੀ afghanistan ਦੇ ਰਹਿਣ ਵਾਲੇ ਸਨ ਔਰ ਪਿਛੋਕਰ ਸ਼ਾਹੀ ਖਾਨਦਾਨ ਨਾਲ ਵੀ ਤੱल्लुक ਰੱਖਦਾ ਹੈ ਹਿੰਦੁਸਤਾਨ ਦੇ ਚਾਇਆ ਔਰ ਪੀੜੀ ਦਰ ਪੀੜੀ ਰਹਿਣ ਕਰਕੇ ਆਪਦੀ ਭਾਸ਼ਾ ਠੇਠ ਪੰਜਾਬੀ ਹੋ ਗਈ ਔਰ ਆਪਦੀ तमाम ਬਾਣੀ ਲਹਿੰਦੀ ਪੰਜਾਬੀ ਦੇ ਵਿੱਚ ਹੈ ਪੱਕਾ ਡੇਰਾ ਆਪਣੇ ਪਾਕਪਟਨ ਜ਼ਿਲ੍ਹਾ ਮਲਤਾਨ ਦੇ ਵਿੱਚ ਹੀ ਬਣਾਇਆ ਆਪਦੇ ਵਿਚਾਰਾਂ ਦੇ ਵਿੱਚ ਆਪਦੇ ਕਲਾਮ ਦੇ ਵਿੱਚ ਬੈਰਾਗ ਬਿਰਹ ਗਿਆਨ ਭਗਤੀ ਰਸ ਭਰਪੂਰ ਰੂਪ ਦੇ ਵਿੱਚ ਬਰਿਆ ਹੋਇਆ ਹੈ ਜਦ ਸਾਧਨਾ ਦੇ ਦੌਰ ਦੇ ਚੋਂ ਆਪ ਲੰਗੇ ਨੇ ਤਾਂ ਉਸ ਪੀੜਾ ਦਾ ਵੀ ਆਪ ਨੇ ਜ਼ਿਕਰ ਕੀਤਾ ਹੈ ਜੈਸੇ ਪ੍ਰਸੂਤ ਦੀ ਪੀੜਾ ਤੋਂ ਲੰਗੇ ਬਿਨਾ ਕੋਈ ਵੀ ਇਸਤਰੀ ਮਾਂ ਨਹੀਂ ਬਣ ਸਕਦੀ ਅਧਿਆਤਮਿਕ ਪੀੜਾ ਤੋਂ ਲੰਗੇ ਬਿਨਾ ਕੋਈ ਵੀ ਪੁਰਸ਼ ਭਗਤ ਨਹੀਂ ਬਣ ਸਕਦਾ ਫਕੀਰ ਨਹੀਂ ਬਣ ਸਕਦਾ ਜਿਸ ਇਸਤਰੀ ਨੇ ਆਪਣੀ ਗੋਦ ਦੇ ਚ ਇੱਕ ਖੂਬਸੂਰਤ ਬਾਲਕ ਵੇਖਣਾ ਹੈ ਪ੍ਰਸੂਤ ਦੀ ਪੀੜਾ ਝੇਲ ਨਹੀਂ ਪਾਏਗੀ ਜਿਸ ਮਨੁੱਖ ਨੇ ਅਧਿਆਤਮਿਕ ਆਨੰਦ ਮਾਣਨਾ ਹੈ ਉਹਨੂੰ ਬਿਰਹੇ ਦੀ ਪੀੜਾ ਦੇ ਚੋਂ ਲੰਘਣਾ ਹੀ ਪਏਗਾ। ਔਰ ਇਸ ਪੀੜਾ ਦਾ ਭਗਤ ਜਨਾਂ ਨੇ ਖਾਸ ਜ਼ਿਕਰ ਕੀਤਾ ਹੈ ਔਰ ਬਾਬੇ ਫਰੀਦ ਨੇ ਆਪਣੇ ਕਲਾਮ ਵਿੱਚ ਇਸ ਨੂੰ ਖਾਸ ਥਾਂ ਦਿੱਤੀ ਹੈ। ਫਰੀਦ ਕਹਿੰਦੇ ਨੇ ਚਿੰਤ ਘਟੋਲਾ ਵਾਣ ਦੁਖ ਬਿਰਹੇ ਵਿਛਾਵਣ ਲੇਪ ਇਹ ਹਮਾਰਾ ਜੀਵਣਾ ਤੂੰ ਸਾਹਿਬ ਸੱਚੇ ਦੇਖ ਏ ਪ੍ਰਭੂ ਚਿੰਤਾ ਦੀ ਖਟਿਆ ਚਿੰਤ ਖਟੋਲਾ ਜੋ ਦੁੱਖ ਦੇ ਵਾਣ ਨਾਲ ਬੁਣੀ ਹੋਈ ਹੈ ਜਿਹਦੇ ਉਤੇ ਮੈਂ ਬਿਰਹੇ ਦੀ ਤੁਲਾਈ ਵਿਛਾਈ ਹੋਈ ਏ ਐਸੀ ਖਟਿਆ ਤੇ ਮੈਂ ਦਿਨ ਰਾਤ ਪਿਆ ਹੇ ਅੱਲਾ ਇਹ ਮੇਰਾ ਜੀਵਣਾ ਹੈ ਹੇ ਖੁਦਾ ਇਹ ਮੇਰਾ ਜੀਵਣਾ ਹੈ ਹੇ ਸਾਹਿਬ ਸੱਚੇ ਤੁਮੇਰੇ ਇਸ ਰੁਦਨ ਨੂੰ ਵੇਖ ਮੇਰੀ ਇਸ પીੜਾ ਨੂੰ ਵੇਖ ਔਰ ਮੈਨੂੰ ਮਿਲ ਦਿਨ ਰਾਤ ਦੀ ਤਤਿਕਸ਼ਾ ਦਿਨ ਰਾਤ ਦਾ ਭਜਨ ਦਿਨ ਰਾਤ ਦੀ ਇਬਾਦਤ ਨੇ ਆਪ ਨੂੰ ਸੰਸਾਰ ਤੋਂ ਤੇ ਖਾਸ ਕਰਕੇ ਖਾਣ ਪੀਣ ਤੋਂ ਵੀ ਬੇਮੁਖ ਕਰ ਦਿੱਤਾ ਆਪ ਖਾਣ ਪੀਣ ਦੇ ਵਿੱਚ ਵੀ ਕੋਈ ਖਾਸ ਰੁਚੀ ਨਹੀਂ ਰੱਖਦੇ ਸਬ ਔਰ ਵਾਕਈ ਬਿਰਹੇ ਕੁੱਠਿਆਂ ਨੂੰ ਭੁੱਖ ਕਿੱਥੇ ਤੇ ਬਿਆਸ ਕਿਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਫਰਮਾਨ ਕਰਦੇ ਨੇ ਹਰ ਬਿਨ ਨੀਂਦ ਭੁੱਖ ਕੋ ਕੈਸੀ ਕਾਪੜ ਤਨ ਨ ਸੁਖਾਵੇ ਬਾਬਾ ਫਰੀਦ ਕਹਿੰਦੇ ਨੇ ਰੋਟੀ ਮੇਰੀ ਕਾਠ ਕੀ ਲਾਵਣ ਮੇਰੀ ਭੁੱਖ ਮਲਤਾਨੀ ਭਾਸ਼ਾ ਵਿੱਚ ਲਾਵਣ ਦਾ ਮਤਲਬ ਹੈ ਸਬਜ਼ੀ ਔਰ ਅੱਜ ਵੀ ਉੱਥੇ ਇਹੀ ਸ਼ਬਦ ਪ੍ਰਯੋਗ ਹੁੰਦਾ ਹੈ ਵੇ ਲਾਵਣ ਕੀ ਬਣਾਇਆ ਹੈ ਭਾਉ ਸਬਜ਼ੀ ਕੀ ਬਣਾਈਏ ਸਾਲਣ ਕੀ ਬਣਾਇਆ ਹੈ ਤਾਂ ਬਾਬਾ ਫਰੀਦ ਕਹਿੰਦੇ ਨੇ ਸਬਜ਼ੀ ਮੇਰੀ ਕੀ ਹੈ ਲਾਵਣ ਕੀ ਹੈ ਭੁੱਖ ਜਦ ਮੈਨੂੰ ਤੇਜ਼ ਭੁੱਖ ਲੱਗਦੀ ਹੈ ਮੈਂ ਉਦੋਂ ਹੀ ਖਾਂਦਾ ਤੇ ਸਵਾਦ ਭੁੱਖ ਦੇ ਚ ਹੈ ਬਾਬੇ ਫਰੀਦ ਦਾ ਇਹ ਕਹਿਣਾ ਭੋਜਨ ਦੇ ਚ ਨਹੀਂ ਹੈ ਭੁੱਖ ਦੇ ਚ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਐਸਾ ਮੰਨਦੇ ਨੇ ਰੁੱਪੇ ਕਾਮੇ ਦੋਸਤੀ ਭੁਖੇ ਸਾਦੇ ਗੰਢ ਭੁੱਖ ਦਾ ਤੇ ਸਵਾਦ ਦਾ ਆਪਸ ਵਿੱਚ ਮੇਲ ਹੈ ਆਪਸ ਵਿੱਚ ਗੰਢ ਹੈ ਤਾਂ ਬਾਬਾ ਫਰੀਦ ਕਹਿੰਦੇ ਨੇ ਭਾਵੇਂ ਕਾਠ ਵਰਗੀਆਂ ਸੁੱਕੀਆਂ ਰੋਟੀਆਂ ਜੋ ਮੇਰੇ ਢੇਰੇ ਵਿੱਚ ਆਉਂਦੀਆਂ ਨੇ ਤੇ ਜਦ ਮੈਨੂੰ ਭੁੱਖ ਲੱਗਦੀ ਹੈ ਤੇ ਮੈਂ ਖਾਂਦਾ ਮੈਨੂੰ ਸਵਾਦੀ ਲੱਗਦੀਆਂ ਨੇ ਔਰ ਇਸ ਢੰਗ ਨਾਲ ਮੈਂ ਆਪਣੀ ਉਧਰ ਪੂਰਤੀ ਕਰਦਾ ਫਰੀਦ ਦਾ ਰੋਟੀ ਮੇਰੀ ਕਾਠ ਕੀ ਲਾਵਣ ਮੇਰੀ ਭੁੱਖ ਜਿੰਨਾ ਖਾਦੀ ਚੋਪੜੀ ਕਣੇ ਸਹਿਣਗੇ ਦੁੱਖ ਭੁੱਖ ਹੈ ਨਹੀਂ ਤੇ ਚੋਪੜੀ ਖਾ ਰਹੇ ਨੇ ਭੁੱਖ ਹੈ ਨਹੀਂ ਤੇ ਤਰ੍ਹਾਂ ਤਰ੍ਹਾਂ ਦੇ ਪਦਾਰਥ ਖਾ ਰਹੇ ਨੇ ਬਾਬਾ ਫਰੀਦ ਕਹਿੰਦੇ ਨੇ ਭੁੱਖ ਤੋਂ ਬਿਨਾਂ ਜੋ ਖਾਣਾ ਹੈ ਇਹ ਰੋਗਾ ਨੂੰ ਜਨਮ ਦੇਣਾ ਹੈ ਭੁੱਖ ਹੈ ਨਹੀਂ ਤੇ ਜਿਹੜੀ ਇੱਕ ਇੱਕ ਬੁਰਕੀ ਸਰੀਰ ਦੇ ਅੰਦਰ ਜਾ ਰਹੀ ਹੈ ਇਹਨੇ ਸਰੀਰ ਨੂੰ ਤਾਕਤ ਨਹੀਂ ਦੇਣੀ ਸਰੀਰ ਨੂੰ ਰੋਗ ਦੇਣੇ ਨੇ ਇਹਨੇ ਸਰੀਰ ਨੂੰ ਤਵਨਾਈ ਨਹੀਂ ਦੇਣੀ ਸਰੀਰ ਨੂੰ ਬਿਮਾਰੀਆਂ ਦੇਣੀਆਂ ਨੇ ਔਰ ਬਾਬੇ ਫਰੀਦ ਦਾ ਇਹ ਬੋਲ ਅਜੋਕੇ ਵਿਗਿਆਨ ਤੇ ਸਪਸ਼ਟ ਰੂਪ ਦੇ ਵਿੱਚ ਪੂਰਨ ਉਤਰਦਾ ਹੈ ਆਪ ਦਾ ਸਰੀਰ ਸਹਜੇ ਸਹਜੇ ਸੁਖਦਾ ਗਿਆ ਹੱਡੀਆਂ ਦੇ ਢਾਂਚੇ ਆਪ ਰਹਿ ਗਏ ਦਿਨ ਰਾਤ ਬਿਰਹ ਦੀ ਅਗਨ ਨੇ ਔਰ ਭੋਜਨ ਦੀ ਕਮੀ ਨੇ ਦਿਨ ਰਾਤ ਦੀ ਸਾਧਨਾ ਨੇ ਆਪ ਦੇ ਸਰੀਰ ਦੀ ਜੋ ਹਾਲਤ ਬਣਾਈ ਉਹ ਆਪ ਆਪਣੇ ਕਲਾਮ ਵਿੱਚ ਇੰਜ ਬਿਆਨ ਕਰਦੇ ਨੇ ਫਰੀਦਾ ਤਨ ਸੁੱਕਾ ਪਿੰਜਰthia ਤਲੀਆਂ ਖੁੰਡੇ ਕਾਗ ਅਜੇ ਸੋ ਰੱਬ ਨਾ ਬੋੜਿਓ ਦੇਖ ਬੰਦੇ ਦੇ ਭਾਗ ਆਪ ਕਹਿੰਦੇ ਨੇ ਕਿ ਮੈਂ ਸੁੱਕ ਤੇ ਪਿੰਜਰ ਹੋ ਗਿਆ ਤੇ ਹੁਣ ਹਾਲਾਤ ਇਹ ਨੇ ਕਿ ਉਡਦੀਆਂ ਹੋਈਆਂ ਇੱਲਾ ਤੇ ਉੱਡਦੇ ਹੋਏ ਕਾਵੇ ਮੈਨੂੰ ਮੁਰਦਾ ਸਮਝ ਲੈਂਦੇ ਨੇ ਔਰ ਠੂੰਗਾ ਮਾਰਨ ਦੀ ਵੀ ਕੋਸ਼ਿਸ਼ ਕਰਦੇ ਨੇ ਬਾਬੇ ਫਰੀਦ ਨੇ ਅਗਲੇ ਸ਼ਲੋਕ ਦੇ ਵਿੱਚ ਕਵਿਆਂ ਨੂੰ ਮੁਖਾਤਬ ਕਰਕੇ ਐਸਾ ਆਖਿਆ ਕਾਗਾ ਕਰ ਗੰਡੰਡੋ ਲਿਆ ਸਗਲਾ ਖਾਇਓ ਮਾਸ ਇਹ ਦੋਏ ਨੈਨਾ ਮਤ ਛੋਇਓ ਪਰ ਦੇਖਣ ਕੀ ਆਸ ਕਾਵੇ ਨੇ ਜਦ ਠੂੰਗਾ ਮਾਰੀਆਂ ਮੁਰਦਾ ਜਾਣ ਕੇ ਤੇ ਬਾਬੇ ਫਰੀਦ ਨੇ ਉਹਨਾਂ ਨੂੰ ਰੋਕਿਆ ਨਹੀਂ ਸਰੀਰ ਦੀ ਥੋੜੀ ਜਿਹੀ ਹਰਕਤ ਵੇਖ ਕੇ ਕਾਵੇ ਇੱਕ ਪਾਸੇ ਹੋਏ ਤੇ ਕਾਵਿਆਂ ਨੂੰ ਸੰਬੋਧਨ ਕਰਦੇ ਕਹਿੰਦੇ ਨੇ ਭਾਵੇਂ ਮੇਰੇ ਪਿੰਜਰ ਦਾ ਸਾਰਾ ਮਾਸ ਖਾ ਲੋ ਲੇਕਿਨ ਮੇਰੀ ਅੱਖੀਆਂ ਨੂੰ ਨਾ ਖਾਣਾ ਮੇਰੀ ਅੱਖੀਆਂ ਦੇ ਠੂੰਗਾ ਨਾ ਮਾਰਨਾ ਕਿਉਂਕਿ ਅਜੇ ਤੇ ਮੈਂ ਖੁਦਾ ਨੂੰ ਵੇਖਣਾ ਹੈ ਐਸਾ ਨਾ ਹੋਵੇ ਕਿ ਬਿਨਾ ਵੇਖੇ ਤੁਸੀਂ ਮੈਨੂੰ ਅੰਧਾ ਕਰ ਦਿਓ ਅਜੇ ਮੈਂ ਆਪਣੇ ਪਿਆਰੇ ਨੂੰ ਵੇਖਣਾ ਹੈ ਤੁਸੀਂ ਸਭ ਖਾ ਜਾਓ ਲੇਕਿਨ ਮੇਰੀ ਅੱਖੀਆਂ ਰਹਿਣ ਦੇਣਾ ਮੇਰੇ ਨੇਤਰ ਰਹਿਣ ਦੇਣਾ ਬਿਰਹ ਦੀ ਅਗਨ ਆਪ ਦੇ ਅੰਦਰ ਕਿੰਨੀ ਜ਼ਿਆਦਾ ਹੈ ਆਪ ਐਸਾ ਕਹਿੰਦੇ ਨੇ ਕਿ ਫਰੀਦਾ ਤਨ ਤਪੇ ਤਨੂਰ ਜਉ ਬਲਣ ਹੱਡ ਬਲਣ ਸੂਫੀ ਫਕੀਰਾਂ ਦੇ ਅਮਰ ਕਲਾਮ ਵਿੱਚੋਂ ਬਾਬਾ ਫਰੀਦ ਦਾ ਕਲਾਮ ਸ਼ਰਮੌਰ ਹੈ ਜਿਸ ਦੇ ਵਿੱਚ ਬਿਰਹੇ ਦੀ ਅਗਨ ਪ੍ਰধান ਹੈ ਔਰ ਇਹ ਹਕੀਕਤ ਹੈ ਕਿ ਬਿਰਹੇ ਦੀ ਪੀੜਾ ਦੇ ਚੋਂ ਜਿਹੜੇ ਲੰਘੇ ਨੇ ਮਿਲਾਪ ਦਾ ਆਨੰਦ ਵੀ ਉਹਨਾਂ ਨੇ ਮਾਣਿਆ ਹੈ ਭੁੱਖ ਦੀ ਪੀੜਾ ਦੇ ਚੋਂ ਜਿਹੜੇ ਲੰਘੇ ਨੇ ਭੋਜਨ ਦਾ ਸਵਾਦ ਵੀ ਉਹਨਾਂ ਨੇ ਮਾਣਿਆ ਹੈ ਭੁੱਖ ਹੀ ਨਹੀਂ ਤੇ ਸਵਾਦ ਕੀ ਬਿਰਹਾਈ ਨਹੀਂ ਤੇ ਮਿਲਾਪ ਦਾ ਰਸ ਕੀ ਕਿਤਨਾ ਪਰਬਲ ਬਿਰਹਾ ਹੈ ਆਪ ਕਹਿੰਦੇ ਨੇ ਤਨ ਇੰਜ ਤਪਿਆ ਪਿਆ ਹੈ ਜਿਵੇਂ ਤਨੂਰ ਔਰ ਉਸ ਦੇ ਚ ਮੇਰੀਆਂ ਹੱਡੀਆਂ ਬਾਲਣ ਰੂਪ ਦੇ ਚ ਬਲ ਰਹੀਆਂ ਨੇ ਫਰੀਦਾ ਤਨ ਤਪੇ ਤਨੂਰ ਜਉ ਬਾਲਣ ਹੱਡ ਬਲਣ ਪੈਰੀ ਥੱਕਾਂ ਸਿਰ ਜੁਲਾ ਜੇ ਮੂੰ ਪਰੀ ਮਿਲਣ ਪੈਰਾਂ ਨਾਲ ਚਲਦਿਆਂ ਚਲਦਿਆਂ ਜੇ ਮੈਂ ਥੱਕ ਜਾਵਾਂ ਤੇ ਐ ਖੁਦਾ ਮੈਂ ਸਿਰ ਦੇ ਭਾਰ ਵੀ ਚਲਣ ਨੂੰ ਤਿਆਰ ਹਾਂ ਬਸ਼ਰਤੇ ਤੂੰ ਮਿਲੇ ਤੇਰਾ ਮਿਲਾਪ ਹੋਵੇ ਮੈਂ ਤੇ ਸਿਰ ਦੇ ਭਾਰ ਵੀ ਤੈਨੂੰ ਟੋਲਣ ਨੂੰ ਤਿਆਰ ਹਾਂ ਮੈਂ ਤੇ ਉਲਟਾ ਲਟਕ ਕੇ ਵੀ ਤੈਨੂੰ ਲੱਭਣ ਦੀ ਕੋਸ਼ਿਸ਼ ਕਰ ਸਕਦਾ ਸ਼ਰਤ ਇਹ ਹੈ ਕਿ ਤੇਰਾ ਮਿਲਾਪ ਹੋਵੇ ਤੇਰਾ ਦੀਦਾਰ ਹੋਵੇ ਬਹੁਤ ਕਠਨ ਤਤੀਖਾ ਤੋਂ ਆਪ ਲੰਘ ਰਹੇ ਨੇ ਤੇ ਇਸ ਸ਼ਲੋਕ ਤੋਂ ਕਿਦਰੇ ਐਸਾ ਭਾਵ ਕੋਈ ਨਾ ਲੈ ਲਵੇ ਕਿ ਵਾਕਈ ਜ਼ਮੀਨ ਦੇਤੇ ਚਲਣ ਗਰਦਿਸ਼ ਦੇ ਨਾਲ ਹੀ ਪ੍ਰਮਾਤਮਾ ਲੱਭਦਾ ਹੈ ਖੁਦਾ ਲੱਭਦਾ ਹੈ ਤੋਂ ਬਾਬੇ ਫਰੀਦ ਦੇ ਇਸ ਸ਼ਲੋਕ ਦੇ ਥੱਲੇ ਗੁਰੂ ਅਮਰਦਾਸ ਜੀ ਮਹਾਰਾਜ ਦਾ ਸ਼ਲੋਕ ਹੈ ਸਤਗੁਰੂ ਕਹਿੰਦੇ ਨੇ ਫਰੀਦਾ ਤਨ ਨਾ ਤਪਾਏ ਤਨੂਰ ਜਿਉ ਬਾਲਣ ਹੱਡ ਨਾ ਬਾਲ ਸਿਰ ਪੈਰੀ ਕਿਆ ਫੇੜੀਏ ਅੰਤਰ ਪਿਰੀ ਨਿਹਾਲ ਸਿਰ ਦੇ ਭਾਰ ਚਲਣ ਦੀ ਲੋੜ ਨਹੀਂ ਤੇ ਪੈਰਾਂ ਨਾਲ ਜ਼ਮੀਨ ਨਾਪਣ ਦੀ ਲੋੜ ਨਹੀਂ ਫਰੀਦ ਥੋੜਾ ਜਿਹਾ ਅੰਦਰ ਛਾਤੀ ਮਾਰੀਏ ਤੇ ਖੁਦਾ ਦੇ دیدار ਅੰਦਰੋਂ ਹੀ ਹੋ ਜਾਂਦੇ ਨੇ ਦਰਸਨ ਗਿਆਨ ਤੇ ਐਸਾ ਫਰੀਦ ਕੋਲ ਹੈ ਪਰ ਉਹ ਜਿਸ ਦੌਰ ਦੇ ਚੋਂ ਲੰਘ ਰਹੇ ਨੇ ਉਹ ਬਿਰਹੇ ਦਾ ਦੌਰ ਹੈ ਉਹ ਬਿਰਹੇ ਦੀ ਅਵਸਥਾ ਹੈ ਲੇਕਿਨ ਬਿਰਹੀ ਗੀਤ ਇਸ ਬਿਰਹੀ ਬਾਣੀ ਨੂੰ ਕੋਈ ਪੜ੍ਹ ਕੇ ਮੁਗਾਲਤੇ ਦੇ ਚਨਾ ਪੈ ਜਾਏ ਤੋ ਉਸ ਮਗਾਲਤੇ ਨੂੰ ਗੁਰੂ ਅਮਰਦਾਸ ਜੀ ਮਹਾਰਾਜ ਨੇ ਦੂਰ ਕੀਤਾ। ਉਹ شیخ ਫਰੀਦ ਦੇ ਕਲਾਮ ਵਿੱਚ ਕੋਈ ਮਗਾਲਤਾ ਨਹੀਂ। ਆਪ ਅਗਾਹ ਚਲ ਕੇ ਕਹਿੰਨੇ ਫਰੀਦਾ ਪਾੜ ਪਟੋਲਾ ਧਜ ਕਰੀ ਕੰਬਲ ਲੇ ਪੈਰੋ ਫਰੀਦਾ ਜੇਹੀ ਵੇਸ਼ੀ ਸੌ ਮਿਲੇ ਸੇਹੀ ਵੇਸ਼ ਕਰਿਓ। ਐ ਖੁਦਾ ਇਹ ਜੋ ਮੈਂ ਤਨ ਦੇ ਉੱਤੇ ਕੀਮਤੀ ਬਸਤਰ ਪਹਿਨੇ ਨੇ ਰੇਸ਼ਮੀ ਬਸਤਰ ਪਹਿਨੇ ਨੇ ਇਹ ਮੈਂ ਫਾੜ ਦੇਣਾ ਇਹ ਮੈਂ ਪਰੇ ਸੁੱਟ ਦੇਣਾ ਔਰ ਮੈਂ ਕਮਲੀ ਪਹਿਨ ਲੈਣਾ ਸੂਫ ਉਹਨੂੰ ਕਹਿੰਦੇ ਨੇ ਤੇ ਉਹਨਾਂ ਦਾ ਬਣਿਆ ਹੋਇਆ ਚੋਲਾ ਕਾਲੀ ਉਹਨਾਂ ਦਾ ਬਣਿਆ ਹੋਇਆ ਚੋਲਾ ਇਹ ਫਕੀਰ ਲੋਕ ਧਾਰਨ ਕਰਦੇ ਸਨ ਲਿਆਜ਼ਾ ਇਹਨਾਂ ਦਾ ਨਾਂ ਹੀ ਸੂਫੀ ਫਕੀਰ ਪਹਿਗਿਆ ਹਿੰਦੁਸਤਾਨ ਦੇ ਸੈਂਕੜੇ ਦੀ ਤਾਦਾਦ ਦੇ ਵਿੱਚ ਸੂਫੀ ਫਕੀਰਾਂ ਦੇ ਅੱਜ ਮਕਬਰੇ ਨੇ ਤੇ ਚਾਰੋਂ ਪਾਸੇ ਉਹਨਾਂ ਦੇ ਅਮਰ ਕਲਾਮ ਗੂੰਜਦੇ ਪੈਣੇ ਅੱਜ ਵੀ ਉਰਦੂ ਦੀ ਸ਼ਾਇਰੀ ਨੂੰ ਤੇ ਕਵਾਲੀ ਸੰਗੀਤ ਨੂੰ ਅਮੀਰ ਖੁਸਰੋ ਨੇ ਜਨਮ ਦਿੱਤਾ ਹੈ ਜੋ ਵਾਕਈ ਸੂਫੀਆਂ ਦੀ ਸ਼੍ਰੇਣੀ ਦੇ ਵਿੱਚੋਂ ਇੱਕ ਸ਼ਰਮੌਰ ਸੂਫੀ ਹੋਏ ਨੇ ਉਹਨ ਸੂਫ ਦਾ ਮਤਲਬ ਹੈ ਉਹਨ ਜੋ ਸਰਦੀ ਗਰਮੀ ਉਹਨਾਂ ਦਾ ਹੀ ਚੋਲਾ ਮੋਟਾ ਜਿਹਾ ਧਾਰਨ ਕਰੀ ਫਿਰਦੇ ਸਨ ਇਸ ਤਰ੍ਹਾਂ ਦੇ ਫਕੀਰਾਂ ਨੂੰ ਦੇਖ ਕੇ ਲੋਕੀ ਕਹਿੰਦੇ ਸਨ ਇਹ ਸੂਫੀ ਨੇ ਸੂਫੀਆਂ ਦੀ ਤਰਜ਼ੇ ਜ਼ਿੰਦਗੀ ਕੀ ਸੀ ਗਾ ਕੇ ਅੱਲਾ ਨੂਰ ਜਹਾਣਾ ਨੱਚ ਕੇ ਅੱਲਾ ਨੂਰ ਜਹਾਣਾ ਇਬਾਦਤ ਉੱਚੀ ਉੱਚੀ ਧੁਨ ਨਾਲ ਕਰਨੀ ਉੱਚੀ ਉੱਚੀ ਆਵਾਜ਼ ਨਾਲ ਕਰਨੀ ਤਾਂ ਬਾਬਾ ਫਰੀਦ ਵੀ ਉਸੇ ਸ਼੍ਰੇਣੀ ਦੇ ਚੁਣੇ ਆਪ ਕਹਿੰਦੇ ਨੇ ਪਾੜ ਪਟੋਲਾ ਧਜ ਕਰੇ ਕੰਬਲੜੀ ਪਹਿਰਿਓ ਇਹ ਰੇਸ਼ਮੀ ਕਪੜੇ ਮੈਂ ਫਾੜ ਦੇਣਾ ਔਰ ਮੈਂ ਉਹਨਾਂ ਦੀ ਕੰਮਲੀ ਧਾਰਨ ਕਰ ਲੈਣਾ ਜੇ ਹੀ ਵੇਸੀ ਸੌ ਮਿਲੇ ਸੇਈ ਵੇਸ਼ ਕਰਿਓ ਐ ਹੁਦਾ ਤੂੰ ਜਿਸ ਵੇਸ਼ ਵਿੱਚ ਮੈਨੂੰ ਮਿਲੇ ਹੈ ਮੈਂ ਉਸ ਵੇਸ਼ ਨੂੰ ਧਾਰਨ ਕਰ ਲੈਣਾ ਮੈਂ ਉਹ ਲਿਬਾਸ ਧਾਰਨ ਕਰ ਲੈਣਾ ਇਸ ਤੋਂ ਵੀ ਇੱਕ ਬਲੇਖਾ ਪੈ ਸਕਦਾ ਸੀ ਕਿ ਵਾਕਈ ਹੁਦਾ ਕਿਸੇ ਲਿਬਾਸ ਵਿੱਚ ਮਿਲਦਾ ਹੈ ਵਕਈ ਖੁਦਾ ਕਿਸੇ ਵਿਸ਼ੇਸ਼ ਤੌਰ ਦੇ ਕਪੜਿਆਂ ਦੇ ਵਿੱਚ ਤੇ ਵਿਸ਼ੇਸ਼ ਰੰਗ ਦੇ ਕਪੜਿਆਂ ਦੇ ਰਾਹੀਂ ਮਿਲਦਾ ਹੈ। ਦਰਸਲ ਇਹ ਭਾਵ ਫਰੀਦ ਦਾ ਨਹੀਂ ਪਰ ਤੜਪਿਆ ਹੋਇਆ ਹਿਰਦਾ ਫਰੀਦ ਦਾ ਐਸਾ ਕਹਿ ਰਿਹਾ ਹੈ ਕਿ ਖੁਦਾ ਤੂੰ ਕਿਵੇਂ ਮਿਲੇਗਾ? ਤੂੰ ਕਿਸ ਤਰ੍ਹਾਂ ਮਿਲੇਗਾ? ਉਹਨਾਂ ਦੇ ਸ਼ਲੋਕ ਤੋਂ ਮੁਗਾਲਤਾ ਨਾ ਪਵੇ। ਤਾਂ ਇਹਦੇ ਥੱਲੇ ਸਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸ਼ਲੋਕ ਹੈ। ਆਪ ਕਹਿੰਦੇ ਨੇ ਫਰੀਦਾ ਕਾਹੇ ਪਟੋਲਾ ਪਾੜਦੀ ਕੰਬਲੜੀ ਪਹਿਰੇਓ ਐ ਫਰੀਦ ਕਿਉਂ ਤੂੰ ਇਹ ਕੀਮਤੀ ਬਸਤਰ ਇਹ ਰੇਸ਼ਮੀ ਚੋਲਾ ਫਾੜਦਾ ਹੈ ਕਿਉਂ ਤੂੰ ਇਸ ਦੀ ਥਾਂ ਤੇ ਸੂਫ ਦੀ ਕਮਲੀ ਧਾਰਨ ਕਰਦਾ ਹੈ ਫਰੀਦਾ ਕਾਹੇ ਪਟੋਲਾ ਪਾੜਦੀ ਕੰਬਲੜੀ ਪਹਿਰੇਓ ਨਾਨਕ ਘਰ ਹੀ ਬੈਠਿਆਂ ਸੌ ਮਿਲੇ ਜੇ ਨੀਅਤ ਰਾਸ ਕਰਿਓ ਨiyet ਠੀਕ ਹੋਵੇ ਤੇ ਹਰ ਥਾਂ ਤੇ ਖੁਦਾ ਹੈ ਘਰ ਬੈਠਿਆਂ ਵੀ ਰੱਬ ਮਿਲ ਜਾਂਦਾ ਹੈ ਭਟਕਣ ਦੀ ਲੋੜ ਹੀ ਨਹੀਂ ਦੱਖੇ ਖਾਣ ਦੀ ਲੋੜ ਹੀ ਨਹੀਂ ਪ੍ਰਮਾਤਮਾ ਲਿਬਾਸ ਨੂੰ ਨਹੀਂ ਵੇਖਦਾ ਨiyet ਨੂੰ ਵੇਖਦਾ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸ਼ਲੋਕ ਦੇ ਰਾਹੀਂ ਐਸਾ ਕਹ ਰਹੇ ਨੇ ਪ੍ਰਮਾਤਮਾ ਰੂਪ ਨੂੰ ਨਹੀਂ ਵੇਖਦਾ ਸਰੀਰ ਨੂੰ ਨਹੀਂ ਵੇਖਦਾ ਜ਼ਮੀਰ ਨੂੰ ਵੇਖਦਾ ਹੈ ਪ੍ਰਮਾਤਮਾ ਸੂਰਤ ਨੂੰ ਨਹੀਂ ਵੇਖਦਾ ਸਿਰਤ ਨੂੰ ਵੇਖਦਾ ਹੈ ਪਰਮਾਤਮਾ ਸ਼ਿੰਗਾਰ ਨੂੰ ਨਹੀਂ ਵੇਖਦਾ ਨੀਅਤ ਨੂੰ ਵੇਖਦਾ ਹੈ ਇਸ ਦੀ ਨੀਅਤ ਕੀ ਹੈ ਇਸ ਦੀ ਅੰਦਰ ਸੋਚਣੇ ਕੀ ਹੈ ਹੋ ਸਕਦਾ ਹੈ ਬਾਹਰੋਂ ਬੰਦਾ ਦਾਨੀ ਪ੍ਰਗਟ ਹੋਵੇ ਪਰ ਉਸ ਦੀ ਨੀਅਤ ਦੇ ਵਿੱਚ ਬੇਈਮਾਨੀ ਹੋਵੇ ਬਾਹਰੋਂ ਉਹ ਗਿਆਨੀ ਪ੍ਰਗਟ ਹੋਵੇ ਪਰ ਉਸ ਦੀ ਨੀਅਤ ਦੇ ਵਿੱਚ ਕਪਟ ਹੋਵੇ ਛਲ ਹੋਵੇ ਜੈਸੇ ਕਿ ਕਬੀਰ ਸਵੈਮ ਕਹਿੰਦੇ ਨੇ ਕਿ ਹਿਰਦੇ ਕਪਟ ਮੁਖ ਗਿਆਨੀ ਝੂਠੇ ਕਹਾ ਬਿਲੋਵਸ ਪਾਣੇ ਹਿਰਦੇ ਦੇ ਵਿੱਚ ਕਪੜ ਰੱਖ ਕੇ ਵੀ ਗਿਆਨ ਦੀ ਗੱਲ ਕੀਤੀ ਜਾ ਸਕਦੀ ਹੈ। ਹਿਰਦੇ ਜਿਤ ਦੋਖਾ ਰੱਖ ਕੇ ਵੀ ਪ੍ਰੇਮ ਦੀ ਚਰਚਾ ਕੀਤੀ ਜਾ ਸਕਦੀ ਹੈ। ਹਿਰਦੇ ਦੇ ਵਿੱਚ ਅੰਧਕਾਰ ਰੱਖ ਕੇ ਵੀ ਪ੍ਰਕਾਸ਼ ਦੀ ਗੱਲ ਕੀਤੀ ਜਾ ਸਕਦੀ ਹੈ। ਪਦਾਰਥ ਦੀ ਖਿੱਚ ਆਪਣੇ ਹਿਰਦੇ ਦੇ ਵਿੱਚ ਰੱਖ ਕੇ ਪ੍ਰਮਾਤਮਾ ਦੀ ਗੱਲ ਕੀਤੀ ਜਾ ਸਕਦੀ ਹੈ ਔਰ ਐਸੀਆਂ ਗੱਲਾਂ ਸੰਸਾਰ ਦੇ ਵਿੱਚ ਬਕਾਇਦਾ ਰੂਪ ਵਿੱਚ ਹੋ ਰਹੀਆਂ ਨੇ। ਕਿਦਰ ਫਰੀਦ ਦੇ ਸ਼ਲੋਕ ਤੋਂ ਵੀ ਇਹ ਮਗਾਲਤਾ ਨਾ ਪੈ ਜਾਏ। ਕਿ ਰੱਬ ਵਾਕਈ ਕਿਸੇ ਸ਼ਿੰਗਾਰ ਵਿੱਚ ਮਿਲਦਾ ਹੈ ਕਿਸੇ ਲਿਬਾਸ ਤੇ ਚ ਮਿਲਦਾ ਹੈ ਤੋਂ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨਹੀਂ ਉਹ ਤੇ ਜਦ ਨੀਅਤ ਰਾਸ ਕਰੀਏ ਤੇ ਮਿਲ ਪੈਂਦਾ ਹੈ ਜਦ ਨੀਅਤ ਨੂੰ ਠੀਕ ਕਰੀਏ ਤੇ ਉਹ ਗਲਵਖੜੀ ਦੇ ਵਿੱਚ ਬਖੈ ਦਾ ਲੈ ਲੈਂਦਾ ਨਾ ਉਹਨੇ ਇੱਕ ਘਰ ਹੀ ਬੈਠਿਆ 100 ਮਿਲੇ ਜੇ ਨੀਅਤ ਰਾਸ ਕਰੇ ਦਿਨ ਰਾਤ ਇਸ ਢੰਗ ਦੀ ਭਜਨ ਤੇ ਬੰਦਗੀ ਦੇ ਵਿੱਚ ਲੀਨ ਨੇ ਔਰੇ ਗੱਲ ਸਪਸ਼ਟ ਹੈ ਕਿ ਇਸ ਪਾਸੇ ਆਪ ਨੂੰ ਪ੍ਰੇਰਿਆ ਆਪ ਦੀ ਮਾਂ ਨੇ ਜੈਸੇ ਧਰਉ ਨੂੰ ਭਗਤੀ ਮਾਰਗ ਤੇ ਤੋਰਿਆ ਉਸ ਦੀ ਮਾਂ ਨੇ ਗੋਪੀ ਚੰਦਨ ਨੂੰ ਵੀ ਉਹਦੀ ਮਾਂ ਨੇ ਪ੍ਰਭੂ ਮਾਰਗ ਤੇ ਤੋਰਿਆ ਬਾਬੇ ਫਰੀਦ ਨੂੰ ਵੀ ਮਾਂ ਨੇ ਹੀ ਤੋਰਿਆ ਤੇ ਬਕਾਇਦਾ ਫਰੀਦ ਤੇ ਆਪਣੀ ਬਾਣੀ ਚ ਕਹਿੰਦੇ ਨੇ ਤਿੰਨ ਧਨ ਜਣੇ ਦੀ ਮਾਉ ਆਏ ਸਫਲ ਸੇ ਕਹਿੰਦੇ ਨੇ ਬਾਬਾ ਫਰੀਦ ਜਦ 8 ਸਾਲ ਦੇ ਸਨ ਬੱਚਿਆਂ ਨਾਲ ਖੇਡਦੇ ਖੇਡਦੇ ਥਕੇ ਹਾਰੇ ਸ਼ਾਮ ਨੂੰ ਜਦ ਘਰ ਆਏ ਤੇ ਮਾਂ ਨੇ ਕਿਹਾ ਪੁੱਤਰਾ ਕਦੀ ਅੱਲਾਹ ਨੂੰ ਵੀ ਯਾਦ ਕਰ ਲਿਆ ਕਰ ਨਮਾਜ਼ ਵੀ ਪੜ ਲਿਆ ਕਰ ਹਰ ਵਕਤ ਖੇਡਦਾ ਹੀ ਰਹਿਣਾ ਹੈ ਹਰ ਵਕਤ ਖੇਡਾਂ ਚ ਲੀਨ ਰਹਿਣਾ ਹੈ ਬੰਦਗੀ ਵੀ ਕਰ ਲਿਆ ਕਰ ਨਮਾਜ਼ ਵੀ ਪੜ ਲਿਆ ਕਰ ਤਸਬੀਹ ਵੀ ਫੇਰ ਲਿਆ ਕਰ ਕਦੀ ਬੈਠ ਕੇ ਕੁਰਾਨ ਦੀ ਤਲਾਵਤ ਵੀ ਕਰ ਲਿਆ ਕਰ ਮਾਸੂਮ ਬਾਲਕ ਨੇ ਭੋਲੇ ਭਾਦਜ ਕੇ ਮਾਂ ਖੁਦਾ ਕੀ ਦੇ ਦੇਗਾ ਮੈਂ ਨਮਾਜ਼ ਪੜਾਂ ਮੈਂ ਤਸਬੀਹ ਫੇਰਾ ਮੈਂ ਐਸੀ ਮਿਹਨਤ ਕਰਾਂ ਬਦਲੇ ਵਿੱਚ ਮੈਨੂੰ ਪ੍ਰਾਪਤ ਕੀ ਹੋਵੇਗਾ ਬੱਚਾ ਲੈਣ ਦੀ ਭਾਸ਼ਾ ਜਾਣਦਾ ਹੈ ਦੇਣ ਦੀ ਨਹੀਂ ਇੱਕ ਮਾਸੂਮ ਬੱਚਾ ਖਿਡਾਉਣੇ ਨਾਲ ਖੇਡ ਰਿਹਾ ਹੋਇਆ ਹੈ ਤੇ ਉਹਨੂੰ ਕਹਿ ਦੋ ਇਹ ਖਿਡੌਣਾ ਜ਼ਰਾ ਥੋੜੀ ਦੇਰ ਲਈ ਦੂਜੇ ਬੱਚੇ ਨੂੰ ਦੇ ਦਿਓ ਨਹੀਂ ਦੇਗਾ ਉਹ ਅਜੇ ਲੈਣਾ ਹੀ ਜਾਣਦਾ ਹੈ ਦੇਣਾ ਨਹੀਂ ਉਹਦੇ ਖੋਲ ਖਿਡੌਣੇ ਚਾਰ ਵੀ ਆਉਣਗੇ ਤਾਂ ਵੀ ਉਹ ਇੱਕ ਖਿਡੌਣਾ ਦੂਜੇ ਨੂੰ ਦੇਣ ਨੂੰ ਤਿਆਰ ਨਹੀਂ ਟੁੱਟ ਜਾਏ ਇਹ ਗੱਲ ਵੱਖਰੀ ਹੈ ਪਰ ਦੇਣ ਨੂੰ ਉਸ ਵਕਤ ਤਿਆਰ ਨਹੀਂ ਕਿਉਂਕਿ ਦੇਣ ਦੀ ਇਹ ਜਿਹੜੀ ਰੁਚੀਆਂ ਨੇ ਅਜੇ ਉਸ ਦੇ ਅੰਦਰ ਉਜਾਗਰ ਨਹੀਂ ਹੋਈਆਂ ਜਿਸ ਮਨੁੱਖ ਦੀ ਜਵਾਨੀ ਅਵਸਥਾ ਦੇ ਚੀ

ਗੁੜ ਦੇ ਦੇਗਾ ਬੱਚੇ ਦਾ ਸੁਭਾਅ ਮਿੱਠੇ ਨਾਲ ਰੁਚੀਆਂ ਤ੍ਰਿਪਤ ਹੁੰਦੀਆਂ ਨੇ ਰੁਚੀਆਂ ਵਿੱਚ ਮਿੱਠਾ ਸਮਾਇਆ ਹੁੰਦਾ ਹੈ ਤੋ ਬੱਚਾ ਸ਼ੱਕਰ ਦੀ ਗੱਲ ਸੁਣ ਕੇ ਗੁੜ ਦੀ ਗੱਲ ਸੁਣ ਕੇ ਖੁਸ਼ ਹੋ ਗਿਆ ਕਹਿੰਦਾ ਮਾਂ ਤੂੰ ਮੈਨੂੰ ਸਿਖਾ ਮੈਂ ਜ਼ਰੂਰ ਨਮਾਜ਼ ਪੜਾਂਗਾ ਜ਼ਰੂਰ ਤਸਬੀਹ ਫੇਰਾਂਗਾ ਤੋ ਨਮਾਜ਼ ਦੀ ਸਿੱਖਿਆ ਫਰੀਦ ਨੂੰ ਮਾਂ ਤੋਂ ਮਿਲੀ ਹੈ ਤਸਬੀਹ ਫੇਰਨ ਦੀ ਜਾਚ ਫਰੀਦ ਨੇ ਮਾਂ ਤੋਂ ਸਿੱਖੀ ਹੈ ਰੋਜ਼ ਫਰੀਦ ਮਸੱਲਾ ਵਿਛਾ ਕੇ ਨਮਾਜ਼ ਪੜਦੇ ਨੇ ਤੇ ਜਦੋਂ ਅੱਖਾਂ ਮੀਟ ਕੇ ਨਮਾਜ਼ ਪੜਦੇ ਨੇ ਤੇ ਮਸੱਲੇ ਦੇ ਥੱਲੇ ਮਾਂ ਸ਼ੱਕਰ ਦੀ ਪੁੜੀ ਰੱਖ ਦਿੰਦੀ ਹੈ ਕਦੇ ਗੁੜ ਦੀਆਂ ਰੋੜੀਆਂ ਰੱਖ ਦਿੰਦੀ ਹੈ ਨਮਾਜ਼ ਪੜਨ ਤੋਂ ਬਾਅਦ ਜੈਸੇ ਫਰੀਦ ਮੁੱਲ ਮਸੱਲਾ ਸਮੇਟਦਾ ਹੈ ਥੱਲੇ ਉਸ ਨੂੰ ਸ਼ੱਕਰ ਮਿਲ ਜਾਂਦੀ ਹੈ ਗੋੜ ਮਿਲ ਜਾਂਦਾ ਹੈ ਖੁਸ਼ ਹੋ ਜਾਂਦੇ ਨੇ ਫਰੀਦ ਤੇ ਕਹਿੰਦੇ ਖੁਦਾ ਤੇ ਸੌਦਾ ਨਾ ਕਦੀ ਕਰਦਾ ਹੈ ਇਧਰ ਕਰੋ ਇਧਰ ਮਿਲ ਜਾਂਦਾ ਹੈ ਰੋਜ਼ ਹੁਣ ਨਮਾਜ਼ ਪੜ੍ਹਦੇ ਨੇ ਤੇ ਰੋਜ਼ ਆਪ ਨੂੰ ਖਾਣ ਲਈ ਗੁੜ ਤੇ ਸ਼ੱਕਰ ਮਿਲ ਜਾਂਦਾ ਹੈ ਬੜੇ ਪਰਸਨ ਅੱਜ ਜਦ ਨਮਾਜ਼ ਪੜ੍ਹਨ ਲੱਗੇ ਵਕਤ ਹੋ ਗਿਆ ਸੀ ਵੇਲ ਹੋ ਗਈ ਨਮਾਜ਼ ਦੀ ਤੇ ਮਾਂ ਦੀ ਰੁਚੀਆਂ 'ਚ ਵੀ ਇਹ ਗੱਲ ਨਾ ਰਹੀ ਕਿ ਥੱਲੇ ਸ਼ੱਕਰ ਰੱਖਣੀ ਹੈ ਤੇ ਮਾਂ ਪਾਣੀ ਭਰਨ ਚਲੀ ਗਈ। ਇਧਰ ਖੁਦਾ ਦੀ ਦੁਨੀਆ ਵੀ ਰਹਿਮਤ ਦੇ ਘਰ ਦੇ ਚ ਆਈ। ਬਖਸ਼ਿਸ਼ ਦੇ ਘਰ ਦੇ ਚ ਆਈ। ਮਾਸੂਮ ਬਾਲਕ ਅਜ ਨਮਾਜ਼ ਦੇ ਚ ਲੀਨ ਹੋ ਗਿਆ। ਜਿਹਨੂੰ ਸਮਾਧੀ ਲੀਨ ਕਹਿੰਦੇ ਨੇ। ਮਾਸੂਮ ਬਾਲਕ ਨੂੰ ਅਜ ਨਮਾਜ਼ ਦੇ ਚ ਹੀ ਰਸ ਆ ਗਿਆ। ਮਾਸੂਮ ਬਾਲਕ ਅਜ ਨਮਾਜ਼ ਦੇ ਚ ਐਸਾ ਲੀਨ ਹੋਇਆ ਜਿਵੇਂ ਕੋਈ ਬੂੰਦ ਸਾਗਰ ਦੇ ਚਲੀਨ ਹੋ ਜਾਂਦੀ ਹੈ। ਔਰ ਸਾਗਰ ਦਾ ਰੂਪ ਹੋ ਜਾਂਦੀ ਹੈ। ਇਸ ਤਰ੍ਹਾਂ ਖੁਦਾ ਦੀ ਪਰਮ ਝਲਕ ਫਰੀਦ ਨੇ ਬਚਪਨ ਕਾਲ ਦੇ ਚ ਵੇਖੀ। ਨਮਾਜ਼ ਸੰਪੂਰਨ ਹੋਈ। ਮਸੱਲਾ ਸਮੇਟੇ ਹੈ। ਪਰ ਅੱਜ ਮਸੱਲੇ ਦੇ ਥੱਲੇ ਨਾ ਸ਼ੱਕਰ ਸੀ ਤੇ ਨਾ ਹੀ ਸ਼ੱਕਰ ਨੂੰ ਚੁੱਕਣ ਦਾ ਖਿਆਲ ਬਾਬੇ ਫਰੀਦ ਨੂੰ ਆਇਆ। ਕਿਉਂ? ਅੱਜ ਸ਼ੱਕਰ ਤੋਂ ਕੋਈ ਵੱਧ ਮਿਠਾਸ ਮੂੰਹ ਦੇ ਚ ਪੈ ਗਈ। ਅੱਜ ਦੁਨੀਆ ਦੀ ਸਾਰੀ ਮਿਠਾਸ ਨਾਲੋਂ ਕੋਈ ਵੱਧ ਮਿਠਾਸ ਨੇ ਅੰਦੌਲਤ ਕਰ ਦਿੱਤਾ ਹੈ ਤੇ ਰਸ ਭਰਪੂਰ ਕਰ ਦਿੱਤਾ ਹੈ। ਆਨੰਦਮਈ ਜ਼ਿੰਦਗੀ ਬਣਾ ਦਿੱਤੀ। ਰੋਮ ਰੋਮ ਮਾਨੋ ਸ਼ੱਕਰ ਨਾਲ ਭਰੇ ਹੋਏ ਬੈਠੇ ਨੇ। ਤੇ ਸੋਚਦੇ ਨੇ ਮਾਂ ਨੇ ਇਸ ਫੋਕੇ ਥੋਤੀ ਸ਼ੱਕਰ ਦਾ ਲਾਲਚ ਦੇ ਕੇ ਮੈਨੂੰ ਰੱਬ ਦੇ ਮਾਰਗ ਤੇ ਤੋਰਿਆ ਤੇ ਇੱਥੇ ਮੈਨੂੰ ਅੱਜ ਪਤਾ ਚੱਲਿਆ ਰੱਬ ਆਪ ਇੱਕ ਮਹਾਨ ਸ਼ੱਕਰ ਹੈ ਸ਼ੱਕਰ ਦਾ ਖਜ਼ਾਨਾ ਹੈ ਉਹਤੇ ਮਿਠਾਸ ਦਾ ਖਜ਼ਾਨਾ ਹੈ ਔਰ ਆਪ बार-बार ਕਿਹਾ ਕਰਦੇ ਸਨ ਈਸ਼ਵਰ ਅਕਾਲ ਪੁਰਖ ਉਹ ਰੱਬ ਸ਼ੱਕਰ ਦਾ ਖਜ਼ਾਨਾ ਹੈ ਗੰਝ ਕਹਿੰਦੇ ਨੇ ਖਜ਼ਾਨੇ ਨੂੰ ਕਿਉਂਕਿ ਆਪ ਦੀ ਜ਼ਬਾਨ ਚੋਂ ਇਹ ਸ਼ਬਦ ਬਹੁਤ ਨਿਕਲਦੇ ਸਨ ਲਿਆਜ਼ਾ ਸਮਸਤ ਭਾਰਤ ਦੇ ਚ ਆਪ ਦਾ ਨਾਮ ਐਸੇ ਪੈ ਗਿਆ ਬਾਬਾ ਫਰੀਦ ਸ਼ਕਰਗੰਜ ਸ਼ਕਰਗੰਜ ਆਪ ਦੇ ਨਾਮ ਦੇ ਨਾਲ ਤਖੱਲਸ ਦੇ ਰੂਪ ਵਿੱਚ ਜੁੜ ਗਿਆ ਉਪਨਾਮ ਦੇ ਨਾਲ ਜੁੜ ਗਿਆ ਔਰ ਅੱਜ ਵੀ ਜ਼ਿਲ੍ਹਾ ਮਲਤਾਨ ਦੇ ਆਲੇ ਦੁਆਲੇ ਲੋਕੀ ਸ਼ਕਰਗੰਜ ਕਰਕੇ ਉਹਨਾਂ ਦੀ ਉਪਮਾ ਕਰਦੇ ਨੇ ਫਰੀਦ ਸ਼ਕਰਗੰਜ ਭਈ ਕਿਸ ਦੇ ਮਜ਼ਾਰ ਤੇ ਜਾ ਰਹੇ ਹੋ ਸ਼ਕਰਗੰਜ ਦੇ ਮਜ਼ਾਰ ਤੇ ਜਾ ਰਹੇ ਹਾਂ ਕਿਸ ਦੇ دیدار ਲਈ ਜਾ ਰਹੇ ਹੋ ਸ਼ਕਰ ਕੰਜ ਦੇ دیدار ਲਈ ਜਾ ਰਹੇ ਆ ਜੋ ਸ਼ਕਰ ਦਾ ਖਜ਼ਾਨਾ ਹੈ خدا ਅਕਾਲ ਪੁਰਖ ਇਸ ਤਰੀਕੇ ਦੀ ਉਪਮਾ ਦੇ ਚ ਲੀਨ ਹੋਏ ਬਾਬਾ ਫਰੀਦ ਮਾਂ ਜਦ ਪਾਣੀ ਭਰ ਕੇ ਘਰ ਆਈ ਤੇ ਕੀ ਦੇਖਦੀਏ ਅਜ 마ਸੂਮ ਫਰੀਦ ਦਾ ਚਿਹਰਾ ਬਦਲੇ ਹੋਇਆ ਹੈ ਅਜ ਅੱਖਾਂ ਦੇ ਵਿੱਚ ਕੋਈ ਸਰੂਰ ਹੈ ਅਜ ਚਿਹਰਾ ਕੁਝ ਹੋਰ ਹੈ ਤੇ ਅੱਖਾਂ ਤਰ ਵੀ ਨੇ ਸੋਚਦੀ ਐ ਅੱਜ ਮੈਂ ਸ਼ੱਕਰ ਰੱਖਣਾ ਭੁੱਲ ਗਈ ਆ ਤੇ ਫਰੀਦ ਨੂੰ ਅੱਜ ਸ਼ੱਕਰ ਨਹੀਂ ਮਿਲੀ ਹੁਣ ਐਸਾ ਨਾ ਹੋਵੇ ਕਿ ਸ਼ਾਇਦ ਕੱਲ੍ਹ ਤੋਂ ਨਿਮਾਜ਼ ਨਾ ਪੜੇ ਤੋ ਅੰਦਰੋਂ ਇੱਕਦਮ ਲੱਡੂ ਲਿਆਈ ਸ਼ੱਕਰ ਲਿਆਈ ਨਾਲ ਥੋੜਾ ਜਿਹਾ ਸ਼ਹਿਦ ਵੀ ਲਿਆਈ ਤੇ ਬਾਬੇ ਫਰੀਦ ਨੂੰ ਆ ਕੇ ਕਹਿੰਦੀ ਐ ਵੇ ਯੇ ਮੇਰੇ ਬੱਚੇ ਮਾਸੂਮ ਬਾਲਕ ਇਹ ਖੁਦਾ ਸਾਰੀਆਂ ਚੀਜ਼ਾਂ ਅੱਜ ਮੈਨੂੰ ਦੇ ਗਿਆ ਸੀ ਹਮੇਸ਼ਾ ਮਸੱਲੇ ਦੇ ਥੱਲੇ ਰੱਖ ਦਿੰਦਾ ਸੀ ਨਾ ਖੁਦਾ ਅੱਜ ਮੈਨੂੰ ਦੇ ਗਿਆ ਤੇ ਆਖਿਆ ਫਰੀਦ ਨੂੰ ਦੇ ਦੇਈ ਤੇ ਬਾਬਾ ਫਰੀਦ ਮੁਸਕਰਾ ਕੇ ਕਹਿਣ ਲੱਗੇ ਮਾਂ ਵਾਕਈ ਅੱਜ ਖੁਦਾ ਤੇ ਮੈਨੂੰ ਹੀ ਦੇ ਗਿਆ ਤੈਨੂੰ ਨਹੀਂ ਦੇ ਗਿਆ ਅੱਜ ਖੁਦਾ ਨੇ ਮੈਨੂੰ ਹੀ ਦਿੱਤਾ ਹੈ ਅੱਜ ਖੁਦਾ ਨੇ ਰਸ ਮੈਨੂੰ ਹੀ ਦਿੱਤਾ ਹੈ ਹੁਣ ਤੈਨੂੰ ਪਰਚਾਣ ਦੀ ਲੋੜ ਨਹੀਂ ਖੁਦਾ ਨੇ ਸਵੈਮੈਨੂੰ ਪਰਚਾ ਲਿਆ ਹੈ ਹੁਣ ਤੈਨੂੰ ਇਸ ਮਾਰਗ ਤੇ ਤੋਰਨ ਦੀ ਲੋੜ ਨਹੀਂ ਖੁਦਾ ਨੇ ਖੁਦ ਹੀ ਮੈਨੂੰ ਆਪਣੇ ਮਾਰਗ ਤੇ ਤੋਰ ਲਿਆ ਹੈ ਹੁਣ ਤੈਨੂੰ ਸ਼ੱਕਰ ਦਾ ਲਾਲਚ ਦੇਣ ਦੀ ਲੋੜ ਨਹੀਂ ਖੁਦਾ ਨੇ ਬਹੁਤ ਵੱਡੀ ਮਿਠਾਸ ਮੇਰੇ ਅੰਦਰ ਆਤਮਾ ਵਿੱਚ ਪਾ ਦਿੱਤੀ ਹੈ ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖੋ ਮਾਂਜਾ ਦੁੱਧ ਫਰੀਦਾ ਸਬੇ ਵਸਤੂ ਮਿੱਠੀਆਂ ਰੱਬ ਨਾ ਪੁੱਜਨ ਤੁਦ ਐ ਮਾਂ ਭਾਵੇਂ ਸਭ ਕੁਝ ਮਿੱਠਾ ਹੈ ਸ਼ਹਿਦ ਹੈ ਦੁੱਧ ਹੈ ਗੁੜ ਹੈ ਸ਼ੱਕਰ ਹੈ ਪਰ ਜਿਹੜੀ ਮਿਠਾਸ ਅੱਜ ਮੈਨੂੰ ਮਿਲੀ ਹੈ ਉਹ ਇਸ ਸਭ ਕੁਝ ਦੇਚ ਨਹੀਂ ਹੈ ਔਰ ਉਹ ਸਿੱਧੀ ਮੈਨੂੰ ਖੁਦਾ ਤੋਂ ਪ੍ਰਾਪਤ ਹੋਈ ਹੈ ਈਸ਼ਵਰ ਤੋਂ ਪ੍ਰਾਪਤ ਹੋਈ ਹੈ ਮਾਂ ਹੁਣ ਤੈਨੂੰ ਰੋਜ਼ ਰੋਜ਼ ਸ਼ੱਕਰ ਰੱਖਣ ਦੀ ਲੋੜ ਨਹੀਂ ਐਸੀ ਸ਼ੱਕਰ ਖੁਦਾ ਨੇ ਮੈਨੂੰ ਇੱਕ ਦਫਾ ਹੀ ਦੇ ਦਿੱਤੀ ਹੈ ਜਿਸ ਦੀ ਮਿਠਾਸ ਜ਼ਿੰਦਗੀ ਭਰ ਮਿਟਣ ਨਹੀਂ ਲਗੀ ਔਰ ਇਹ ਮਿਠਾਸ ਸਦੀਵੀ ਬਣੀ ਰਹੇਗੀ